ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news 24, ਮੈਂ ਹਾਂ ਗੁਰਮੁਖ ਸਿੰਘ। ਅੱਜ ਅਸੀਂ ਘੁਮਣਾ ਪਿੰਡ ਪਹੁੰਚੇ ਹਾਂ, ਜਿੱਥੇ ਕਿ ਪ੍ਰਸਿੱਧ ਗਾਇਕੀ ਦੇ ਮਾਲਕ ਜਸਵੀਰ ਸ਼ੀਰਾ ਜੀ, ਜਿਨ੍ਹਾਂ ਨੇ ਗੋਲਡ ਮੈਡਲ ਤੱਕ ਹਾਸਲ ਕੀਤੇ ਆ, ਅਸੀਂ ਉਹਨਾਂ ਕੋਲ ਅੱਜ ਮੌਜੂਦ ਹਾਂ ਤੇ ਉਹਨਾਂ ਦੀ ਅਸੀਂ ਪਹੁੰਚੇ ਹਾਂ ਵੀ ਉਹਨਾਂ ਦੀ ਇੰਟਰਵਿਊ ਕਰੀਏ ਤੇ ਦਰਸ਼ਕਾਂ ਤੱਕ ਪਹੁੰਚਾਈਏ। ਤੇ ਜਿਹੜੇ ਉਹਨਾਂ ਨੇ ਬੜੇ ਬੜੇ ਇਨਾਮ ਔਰ ਲਏ ਆ, ਇੱਕ ਸ਼ਾਬਾਸ਼ ਹੁੰਦੀ ਇਨਾਮ ਲੈਣੇ। ਉਹਨਾਂ ਕੋਲ ਇਨਾਮ ਵੀ ਬਹੁਤ ਆ, ਸ਼ੀਲਡਾਂ ਭਰੀਆਂ ਪਈਆਂ, ਉਹ ਵੀ ਤੁਹਾਨੂੰ ਕੈਮਰਾ ਮਾਰ ਕੇ ਦਿਖਾਵਾਂਗੇ। ਪਹਿਲਾਂ ਅਸੀਂ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਗਾਇਕੀ ਦੇ ਖੇਤਰ ਵਿੱਚ ਮੱਲਾਂ ਮਾਰੀਆਂ, ਜਸਵੀਰ ਸ਼ੀਰਾ ਜੀ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ Doaba news 24, ਸਾਡੇ ਗੁਰਮੁਖ ਭਾਜੀ ਔਰ ਲਖਵੀਰ ਭਾਜੀ ਔਰ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਕਿ ਅੱਜ ਮੇਰੇ ਗ੍ਰਹਿ ਵਿਖੇ ਪਹੁੰਚੇ ਨੇ। ਜੀ ਆਇਆਂ ਨੂੰ, welcome, ਸਵਾਗਤ ਹੈ ਜੀ।
ਬਹੁਤ ਵਧੀਆ ਭਾਜੀ, ਅਸੀਂ ਤੁਹਾਡੀਆਂ ਕੈਸਟਾਂ ਸੁਣੀਆਂ, ਬਹੁਤ ਸੁਣੀਆਂ।
Thank you.
ਜਿਹਦੇ ਵਿੱਚ ਸਾਨੂੰ ਗੀਤ ਬਹੁਤ ਵੀ ਪਸੰਦ ਆਏ। ਤੇ ਜਿਹੜਾ ਤੁਸੀਂ ਪੰਜਾਬੀ ਦੀ ਹੈ ਨਾ ਸਟਾਰਟਿੰਗ ਕੀਤੀ ਆ ਗਾਇਕੀ ਤੋਂ, ਜੀ। ਤੇ ਉਹ ਤੁਹਾਨੂੰ ਕਿੱਦਾਂ ਲੱਗਾ ਵੀ ਤੁਹਾਡੀ ਸਟਾਰਟਿੰਗ ਕਿੱਦਾਂ ਬਣੀ ਆ ਉਹ ਪਹਿਲਾਂ ਤੋਂ?
ਗੁਰਮੁਖ ਭਾਜੀ, ਮੈਂ ਐਕਚੁਅਲੀ ਭੰਗੜਾ ਸਿਖਾਉਂਦਾ ਹੁੰਦਾ ਸੀ ਕਾਲਜਾਂ, ਪਿੰਡਾਂ ਦੇ ਵਿੱਚ। ਔਰ ਭੰਗੜਾ ਸਿਖਾਉਂਦਾ ਸਿਖਾਉਂਦਾ ਤਕਰੀਬਨ 98 ਕੁ ਦੇ ਵਿੱਚ ਮੈਨੂੰ ਸਾਡੇ ਨਾਲ ਹੀ ਪਿੰਡ ਹੈ ਭਰੋਲੀ, ਉੱਥੇ ਦੇ ਬਹੁਤ ਅੱਛੇ ਰਾਈਟਰ ਨੇ ਦੇਵ ਭਰੋਲੀ ਸਾਹਿਬ, ਗੁਰਦੇਵ ਭਾਜੀ, ਉਹਨਾਂ ਨੇ ਮੈਨੂੰ ਇੱਧਰ ਨੂੰ ਪ੍ਰੇਰਿਆ ਤੇ ਪਹਿਲੀ ਟੇਪ ਤੇ ਮੇਰੇ ਪੈਸੇ ਵੀ ਉਹਨਾਂ ਨੇ ਲਾਏ ਤੇ ਪਹਿਲੀ ਟੇਪ ਦੇ ਵਿੱਚ ਮੈਟਰ ਵੀ ਉਹਨਾਂ ਨੇ ਮੈਨੂੰ ਦਿੱਤਾ ਤੇ ਬਹੁਤ ਉਹਨਾਂ ਨੇ ਸਹਿਯੋਗ ਦਿੱਤਾ ਤੇ ਗਾਣੇ ਵੀ ਉਹਨਾਂ ਦੇ ਦੋ ਗਾਏ ਮੈਂ।
ਗਾਣੇ ਵੀ ਉਹਨਾਂ ਦੇ? ਰਾਈਟਰ ਸੀ ਨਾ ਉਹ?
ਹਾਂਜੀ, ਹਾਂਜੀ, ਰਾਈਟਰ ਸੀ ਬਹੁਤ ਅੱਛੇ। ਉਹਨਾਂ ਦੇ ਪੈਸੇ ਵੀ ਉਹਨਾਂ ਨੇ ਲਾਏ ਤੇ ਮੇਰੀ ਪਹਿਲੀ ਜਦੋਂ ਟੇਪ ਕੀਤੀ ਤੇ ਮੇਰਾ ਬਹੁਤ ਉਹਨਾਂ ਨੇ ਸਹਿਯੋਗ ਦਿੱਤਾ। ਤੇ ਹੁਣ ਵੀ ਮੈਂ ਜਦੋਂ ਸਟੇਜ ਤੇ ਪਹਿਲੀ ਰਚਨਾ ਬੋਲਦਾ ਕਿ ਰੱਖਿਓ ਲਾਜ ਗੁਰੂ ਦੇਵ ਦੇਵ, ਤੇ ਫਿਰ ਮੈਨੂੰ ਉਹੀ ਦੇਵ ਸਾਹਿਬ ਦਾ ਚੇਤਾ ਆ ਜਾਂਦਾ ਜਿਨ੍ਹਾਂ ਨੇ ਮੈਨੂੰ ਇਸ ਫੀਲਡ ਵਿੱਚ ਲੈ ਕੇ ਆਂਦਾ।
ਗੁਰੂ ਦੇ ਦਰਸ਼ਨ ਹੋ ਜਾਂਦੇ।
ਬਿਲਕੁਲ ਜੀ, ਤੁਸੀਂ ਵੀ ਗੁਰੂ ਹੋ, ਸਾਰੇ ਗੁਰੂ ਹੈ ਜੀ।
ਧੰਨਵਾਦ ਜੀ।
ਬਿਲਕੁਲ।
ਹਾਂਜੀ ਸ਼ੀਰਾ ਭਾਜੀ, ਜਿਹੜਾ ਤੁਹਾਡੀ ਮੈਂ ਕੈਸਟ ਸੁਣੀ ਸੀ, ਜੀ। ਮੇਰਾ ਬਾਬਾ ਬੜਾ ਦਲੇਰ ਮੈਂ ਕਿਉਂ ਡੋਲਾਂ, ਜੀ। ਉਹ ਸਾਡੀਆਂ ਜਿਹੜੇ ਦਰਸ਼ਕ ਆ ਉਹਨਾਂ ਤੱਕ ਜਿਹੜੇ ਚੰਦ ਬੋਲ ਆ ਉਹ ਵੀ ਕਰ ਦਿਓ ਜੀ ਪੇਸ਼ ਉਹਨਾਂ ਨੂੰ।
ਮੇਰਾ ਬਾਬਾ ਬੜਾ ਦਲੇਰ ਜਿਹੜੀ ਕੈਸਟ ਸੀ, ਇਹ ਸ਼ਬਦ ਮੇਰਾ ਕੋਈ 15 ਸਾਲ ਪਹਿਲਾਂ ਰਿਕਾਰਡ ਹੋ ਚੁੱਕਿਆ। ਉਹਨੂੰ ਅੱਜ ਸਾਰੀਆਂ ਸੰਗਤਾਂ ਗਾਉਂਦੀਆਂ ਨੇ, ਬੜੀ ਖੁਸ਼ੀ ਆ ਵੀ ਆਪਣੇ ਆਪਣੇ ਅੰਦਾਜ਼ ਨਾਲ, ਆਪਣੇ ਆਪਣੇ ਤਰੀਕੇ ਨਾਲ ਤੋੜ ਮਰੋੜ ਕੇ ਜਿੱਦਾਂ ਗਾਈ ਜਾਂਦੇ, ਠੀਕ ਆ।
ਖੁਸ਼ ਕਰਨਾ ਵਾ।
ਬਸ ਉਹ ਸਹੀ ਆ, ਲੇਕਿਨ ਮੇਰਾ ਰਿਕਾਰਡ ਹੋਇਆ, ਇਹ ਜਿਹੜੀ ਰਚਨਾ ਸੀ ਮੇਰੀ ਆਪਣੀ ਲਿਖੀ, ਉਹ ਸੀਗੀ, ਓ ਮੇਰਾ ਬਾਬਾ ਬੜਾ ਦਲੇਰ, ਮੈਂ ਕਿਉਂ ਡੋਲਾਂ, ਮੈਂ ਕਿਉਂ ਡੋਲਾਂ। ਮੇਰਾ ਜੋਗੀ ਬੜਾ ਦਲੇਰ, ਮੈਂ ਕਿਉਂ ਡੋਲਾਂ, ਮੈਂ ਕਿਉਂ ਡੋਲਾਂ। ਨਾਲ ਬਾਬੇ ਦੇ ਨਾਗਾਂ ਦਾ ਪਹਿਰਾ, ਨਾਲ ਜੋਗੀ ਦੇ ਨਾਗਾਂ ਦਾ ਪਹਿਰਾ। ਫਨੀਅਰ ਬੜਾ ਦਲੇਰ, ਮੈਂ ਕਿਉਂ ਡੋਲਾਂ, ਮੈਂ ਕਿਉਂ ਡੋਲਾਂ। ਮੇਰਾ ਬਾਬਾ ਬੜਾ ਦਲੇਰ, ਮੈਂ ਕਿਉਂ ਡੋਲਾਂ, ਮੈਂ ਕਿਉਂ ਡੋਲਾਂ।
ਡੋਲਣ ਦਿੰਦਾ ਹੀ ਨਹੀਂ ਉਹ।
ਨਹੀਂ ਡੋਲਣ ਦਿੰਦਾ ਜੀ।
ਇਹ ਸਹੀ ਗੱਲ ਹੈ ਜੀ।
ਬਿਲਕੁਲ, ਬਿਲਕੁਲ।
ਲਓ ਜੀ, ਮੇਰਾ ਬਾਬਾ ਬੜਾ ਦਲੇਰ, ਮੈਂ ਕਿਉਂ ਡੋਲਾਂ। ਜਿਹਦੇ ਸਿਰ ਤੇ ਮਾਲਕ ਦਾ ਹੱਥ ਹੋਵੇ ਤਾਂ ਬੰਦਾ ਡੋਲਦਾ ਹੀ ਨਹੀਂ। ਅਸੀਂ ਇੱਥੇ ਲਵਾਂਗੇ ਛੋਟੀ ਜਿਹੀ ਬ੍ਰੇਕ। ਜਿਹੜੀਆਂ ਭਾਜੀ ਤੁਹਾਡੀਆਂ ਨਵੀਆਂ ਕੈਸਟਾਂ ਆ ਰਹੀਆਂ ਜੀ, ਉਹਨਾਂ ਵਿੱਚੋਂ ਜਿਹੜੇ ਚੰਦ ਬੋਲ ਆ, ਉਹ ਆਪਣੇ ਦਰਸ਼ਕਾਂ ਤੱਕ ਸਾਂਝੀ ਕੀਤੇ ਜਾਣ ਜੀ।
ਇੱਕ ਮੇਰਾ ਟਰੈਕ ਅਜੇ 15 ਕੁ ਦਿਨ ਹੋਏ YouTube ਤੇ ਆਇਆ, ਬਾਬਾ ਜੀ ਦਾ ਨਾਮ, ਉਹ ਮੈਂ ਸੁਣਾਉਣਾ। ਜਦ ਬੋਲੀਏ ਕਦੀ ਜੈਕਾਰਾ ਤੇ ਬੜੇ ਪਿਆਰ ਨਾਲ ਬੋਲੀਦਾ, ਮੇਰੇ ਬਾਬਾ ਜੀ ਦਾ ਨਾਮ ਬੜੇ ਸਤਿਕਾਰ ਨਾਲ ਬੋਲੀਦਾ। ਕੋਈ ਆਪ ਨੂੰ ਜੀ ਨਾ ਆਖੇ ਤਾਂ ਅਸੀਂ ਗੁੱਸਾ ਕਰ ਜਾਂਦੇ, ਕੋਈ ਇੱਜ਼ਤ ਨਾਲ ਨਾ ਬੋਲੇ ਤਾਂ ਕਰੋਧ ਨਾਲ ਭਰ ਜਾਂਦੇ। ਜਦ ਵੀ ਕਿਸੇ ਨਾਲ ਬੋਲੀਏ ਸੋਚ ਵਿਚਾਰ ਨਾਲ ਬੋਲੀਦਾ, ਮੇਰੇ ਬਾਬਾ ਜੀ ਦਾ ਨਾਮ ਬੜੇ ਸਤਿਕਾਰ ਨਾਲ ਬੋਲੀਦਾ। ਮਿੱਠੀ ਬੋਲੀ ਬਾਬਾ ਜੀ ਨਾਲ ਮੇਲ ਕਰਾ ਦਿੰਦੀ, ਕੌੜੀ ਬੋਲੀ ਜ਼ਿੰਦਗੀ ਨੂੰ ਹੀ ਨਰਕ ਬਣਾ ਦਿੰਦੀ। ਘੁੰਮਣਾ ਵਾਲਿਆ ਸ਼ੀਰਿਆ, ਨਹੀਂ ਹੰਕਾਰ ਨਾਲ ਬੋਲੀਦਾ, ਮੇਰੇ ਬਾਬਾ ਜੀ ਦਾ ਨਾਮ ਬੜੇ ਸਤਿਕਾਰ ਨਾਲ ਬੋਲੀਦਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ, ਬਹੁਤ ਵਧੀਆ ਜੀ।
Thank you.
ਤੇ ਕਿਸੇ ਨਾਲ ਗੱਲ ਸਤਿਕਾਰ ਨਾਲ ਵੀ ਕਰਨੀ ਪੈਂਦੀ ਆ।
ਬਿਲਕੁਲ ਜੀ, ਹੈ ਨਾ? ਬਿਲਕੁਲ।
ਜਿੱਥੇ ਅੜਵਾਈ ਕਰਨੀ, ਉੱਥੇ ਕੀ ਕਰਨਾ ਪਊ ਜੀ?
<laughs> ਨਹੀਂ, ਸਤਿਕਾਰ ਹੀ ਚੰਗਾ।
ਸਤਿਕਾਰ ਚੰਗਾ?
ਬਿਲਕੁਲ।
ਚਲੋ, ਵਧੀਆ ਗੱਲ ਹੈ ਜੀ, ਸਤਿਕਾਰ ਜਿਹੜਾ ਜ਼ਰੂਰੀ ਆ ਨਾ।
ਜੀ।
ਤੇ ਜਿਹੜਾ ਬਾਬਾ ਜੀ ਦਾ ਨਾਂ ਲੈਣਾ, ਸਤਿਕਾਰ ਨਾਲ ਲਓ।
ਜੀ, ਜੀ।
ਜਿਹੜੀ ਇਹ ਦੁਨਿਆਵੀ ਆ, ਇਹ ਅਲੱਗ ਚੀਜ਼ ਆ ਨਾ।
ਬਿਲਕੁਲ, ਬਿਲਕੁਲ।
ਤੇ ਕੋਈ ਇਹਦੇ ਨਾਲ ਹੀ ਕੋਈ ਹੋਰ ਤੁਹਾਡਾ ਨਵੀਂ ਕੈਸਟ ਦਾ ਭਜਨ ਆ, ਉਹ ਵੀ ਨਾਲ ਦਰਸ਼ਕਾਂ ਨਾਲ ਸਾਂਝੀ ਕਰੋ।
ਹੋਰ ਸੁਣਾ। ਮੇਰਾ ਚਿਮਟੇ ਵਾਲਾ ਜੋਗੀ ਚਿੰਤਾ ਦੂਰ ਕਰੇ, ਮੇਰਾ ਸਿੰਗੀਆਂ ਵਾਲਾ ਜੋਗੀ ਚਿੰਤਾ ਦੂਰ ਕਰੇ, ਸਭ ਦੀ ਆਸ ਮੁਰਾਦ ਪੂਰੀ ਉਹ ਜ਼ਰੂਰ ਕਰੇ, ਜ਼ਰੂਰ ਕਰੇ, ਉਹ ਜ਼ਰੂਰ ਕਰੇ। ਮੇਰਾ ਚਿਮਟੇ ਵਾਲਾ ਜੋਗੀ ਚਿੰਤਾ ਦੂਰ ਕਰੇ, ਜਦ ਕੰਮ ਕੋਈ ਮੇਰਾ ਅੜ ਜਾਵੇ, ਮੇਰਾ ਬਾਬਾ ਮੇਰੇ ਨਾਲ ਖੜ੍ਹ ਜਾਵੇ। ਜਦ ਕੰਮ ਕੋਈ ਮੇਰਾ ਅੜ ਜਾਵੇ, ਮੇਰਾ ਜੋਗੀ ਮੇਰੇ ਨਾਲ ਖੜ੍ਹ ਜਾਵੇ, ਮੇਰਾ ਜੋਗੀ ਮੇਰੇ ਨਾਲ ਖੜ੍ਹ ਜਾਵੇ। ਸਭ ਦੀ ਆਸ ਮੁਰਾਦ ਪੂਰੀ ਉਹ ਜ਼ਰੂਰ ਕਰੇ, ਜ਼ਰੂਰ ਕਰੇ, ਉਹ ਜ਼ਰੂਰ ਕਰੇ। ਮੇਰਾ ਚਿਮਟੇ ਵਾਲਾ ਜੋਗੀ ਚਿੰਤਾ ਦੂਰ ਕਰੇ।
ਪਹਿਲਾਂ ਇਹ ਦੱਸੋ, ਤੁਹਾਨੂੰ ਕੋਈ ਚਿੰਤਾ ਤਾਂ ਨਹੀਂ ਪਾਈ ਅਜੇ ਤੱਕ?
ਨਹੀਂ ਜੀ, ਕੋਈ ਚਿੰਤਾ ਨਹੀਂ ਪਾਈ।
ਕਲੀਅਰ ਹੀ ਹੈ ਨਾ?
ਬਿਲਕੁਲ ਕਲੀਅਰ ਆ।
ਦੇਖੋ ਜੀ, ਭਜਨ ਕਿੰਨਾ ਸੋਹਣਾ। ਜਦ ਕਿਸੇ ਦੇ ਲੜ ਲੱਗੀ ਹੈ ਨਾ, ਉਹ ਚਿੰਤਾ ਰਹਿਣ ਹੀ ਨਹੀਂ ਦਿੰਦਾ।
ਰਹਿਣ ਹੀ ਨਹੀਂ ਦਿੰਦਾ।
ਸੋ ਗੱਲ ਆ ਬਈ, ਇਹ ਇੱਦਾਂ ਦੇ ਜਿਹੜੇ ਭਜਨ ਆ, ਮਨ ਨੂੰ ਮੋਹ ਲੈਂਦੇ ਆ।
ਜੀ।
ਦਿਲ ਤੱਕ ਜਾਂਦੇ ਇਹ। ਜੀ। ਤੋ ਅਸੀਂ ਜਿਹੜੀਆਂ ਇੱਦਾਂ ਦੀਆਂ ਵੀਰ ਆ ਸਾਡੇ ਸ਼ੀਰੇ ਭਾਜੀ ਨੇ, ਦੇਖੋ ਕਿੰਨੀਆਂ ਵਧੀਆ ਤੁਹਾਨੂੰ ਭੇਟਾਂ ਸੁਣਾਈਆਂ, ਔਰ ਪੰਜਾਬੀ ਤੋਂ ਲੈ ਕੇ ਭੇਟਾਂ ਤੱਕ, ਔਰ ਜਿਹੜੀ ਮਾਤਾ ਦੀ ਭੇਟਾਂ ਆ, ਉਹ ਵੀ ਗਾਈਆਂ ਇਹਨਾਂ ਨੇ। ਬਹੁਤ ਸੋਹਣਾ ਮਤਲਬ ਗਾਉਂਦੇ ਆ ਜਸਵੀਰ ਸ਼ੀਰਾ ਜੀ।
ਪੰਜਾਬ ਦਾ ਤਕਰੀਬਨ ਹਰ ਟੂਰਨਾਮੈਂਟ ਤੇ, ਹਰ ਪੈਲਸ ਦੇ ਵਿੱਚ ਬੜੇ ਬੇਸ਼ੁਮਾਰ ਪ੍ਰੋਗਰਾਮ, ਪੰਜਾਬੀ ਪ੍ਰੋਗਰਾਮ ਲਾਏ ਤੇ ਉਹਨਾਂ ਦੇ ਵਿੱਚੋਂ ਕੁਝ ਗਾਣੇ ਮੇਰੇ ਜਿਹੜੇ ਦੂਰਦਰਸ਼ਨ ਜਲੰਧਰ ਤੇ ਚੱਲੇ, ਉਹਨਾਂ ਚੋਂ ਮੈਂ ਤੁਹਾਨੂੰ ਸੁਣਾ ਦਿੰਨਾ। ਸਾਡੇ ਪਿੰਡ ਆਵੀਂ ਤੈਨੂੰ ਨੱਚਣਾ ਸਿਖਾਵਾਂਗੇ।
ਵਾਹ, ਵਾਹ, ਵਾਹ।
ਸਾਡੇ ਪਿੰਡ ਆਵੀਂ ਤੈਨੂੰ ਨੱਚਣਾ ਸਿਖਾਵਾਂਗੇ।
ਗਿੱਧਾ ਪਾਓ ਭਾਈ।
ਬੇਬੇ ਸਾਡੀ ਕੋਲੋਂ ਤੈਨੂੰ ਕੱਤਣਾ ਸਿਖਾਵਾਂਗੇ, ਨੀ ਸਾਡੇ ਪਿੰਡ ਆਵੀਂ ਬਿੱਲੋ।
ਵਾਹ, ਵਾਹ।
ਸਾਡੇ ਪਿੰਡ ਆਵੀਂ ਤੈਨੂੰ ਨੱਚਣਾ ਸਿਖਾਵਾਂਗੇ। ਚੱਲੀਂ ਸਾਡੇ ਖੂਹ ਤੇ ਤੈਨੂੰ ਗੰਨੇ ਵੀ ਚੁਪਾਵਾਂਗੇ, ਨੀ ਵੇਲਣੇ ਦਾ ਤੱਤਾ ਤੱਤਾ ਗੁੜ ਵੀ ਖਵਾਵਾਂਗੇ।
ਵਾਹ, ਵਾਹ।
ਚੱਲੀਂ ਸਾਡੇ ਖੂਹ ਤੇ ਤੈਨੂੰ ਗੰਨੇ ਵੀ ਚੁਪਾਵਾਂਗੇ, ਨੀ ਵੇਲਣੇ ਦਾ ਤੱਤਾ ਤੱਤਾ ਗੁੜ ਵੀ ਖਵਾਵਾਂਗੇ। ਮਿੰਨਾ ਮਿੰਨਾ ਬੁੱਲ੍ਹੀਆਂ 'ਚ ਹੱਸਣਾ ਸਿਖਾਵਾਂਗੇ, ਨੀ ਸਾਡੇ ਪਿੰਡ ਆਵੀਂ ਬਿੱਲੋ, ਸਾਡੇ ਪਿੰਡ ਆਵੀਂ ਤੈਨੂੰ ਨੱਚਣਾ ਸਿਖਾਵਾਂਗੇ।
ਕਿਆ ਬਾਤ ਹੈ! ਪਹਿਲਾ ਗਾਣਾ ਜਿਹੜਾ ਉਹਦਾ ਤੁਸੀਂ ਪਹਿਲੇ ਝੰਡੇ ਗੱਡਤੇ ਆ।
Thank you.
ਹੈ ਨਾ? ਬਹੁਤ ਸੋਹਣਾ ਗਾਣਾ ਕੱਢਿਆ ਪਹਿਲਾਂ।
ਬਿਲਕੁਲ ਜੀ।
ਤੇ ਉਸ ਤੋਂ ਬਾਅਦ ਜਦੋਂ ਆਪਾਂ ਕੁਝ ਸਮਾਂ ਤੁਸੀਂ ਬੀਤਿਆ, ਉਸ ਤੋਂ ਬਾਅਦ ਤੁਸੀਂ ਭੇਟਾਂ ਸ਼ੁਰੂ ਕਰ ਲਈਆਂ।
ਫਿਰ ਸਮੇਂ ਦੇ ਹਿਸਾਬ ਦੇ ਨਾਲ ਜਦੋਂ ਡੀਜੇ ਦਾ ਯੁੱਗ ਆ ਗਿਆ, ਹਾਂਜੀ। ਪ੍ਰੋਗਰਾਮ ਘਟਣੇ ਸ਼ੁਰੂ ਹੋ ਗਏ। ਫਿਰ ਬਾਬਾ ਜੀ ਨੇ ਮੇਰੀ ਬਾਂਹ ਫੜ ਲਈ, ਪੌਣਾਹਾਰੀ ਨੇ ਉਧਰ ਨੂੰ ਲਾ ਲਿਆ, ਲਟਕ ਲੱਗ ਗਈ ਭੇਟਾਂ ਗਾਉਣ ਦੀ। ਫਿਰ ਭੇਟਾਂ, ਮੈਂ ਇੱਕ ਸ਼ੋਅ ਕਰਨ ਗਿਆ ਸੀ ਹੁਸ਼ਿਆਰਪੁਰ ਦੇ ਏਰੀਏ 'ਚ, ਨਸਰਾ ਬੱਧਨਾ। ਉੱਥੇ RK production company ਦੇ ਜਿਹੜੇ ਪ੍ਰੋਡਿਊਸਰ ਸੀ ਬੌਬੀ ਸਾਹਿਬ, ਉਹ ਆਏ ਹੋਏ ਸੀ। ਉਹਨਾਂ ਨੇ ਕਿਹਾ ਵੀ ਇੱਕ ਸਾਡਾ ਸ਼ੋਅ ਲਾ ਦੇ। ਮੈਂ ਕਿਹਾ ਵੀ ਮੈਂ ਸ਼ੋਅ ਲਾ ਦਿੰਨਾ, ਮੇਰੀ ਇੱਕ ਭੇਟਾਂ ਦੀ ਕੈਸਟ ਕਰਾਓ। ਉਹ ਕਹਿੰਦੇ ਕੈਸਟਾਂ ਜਿੰਨੀਆਂ ਮਰਜ਼ੀ। ਸਵੇਰੇ ਮੈਨੂੰ ਸਟੂਡੀਓ ਸੱਦ ਲਿਆ ਤੇ ਫਿਰ ਭੇਟਾਂ ਦੀ ਲੜੀ ਸ਼ੁਰੂ ਹੋ ਗਈ। ਫਿਰ ਇੱਕ ਕੈਸਟ, ਦੋ ਕੈਸਟ, ਤਕਰੀਬਨ ਮੇਰੀਆਂ 16 VCDਆਂ ਮਾਰਕੀਟ 'ਚ ਆ ਰਹੀਆਂ, ਆ ਚੁੱਕੀਆਂ। ਅਲੱਗ-ਅਲੱਗ ਕੰਪਨੀਆਂ, ਜਿੱਦਾਂ T series, RK production, audio touch, ਅਨੇਕਾਂ ਕੰਪਨੀਆਂ ਦੇ ਵਿੱਚ ਅਨੇਕਾਂ VCDਆਂ ਮੈਂ ਦੇ ਚੁੱਕਿਆ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਦੇਖੋ, ਇਹ ਦੇਣ ਕਿਹਦੀ ਆ? ਉਸ ਮਾਲਕ ਦੀ ਆ।
ਪਰਮਾਤਮਾ ਦੀ ਦੇਣ ਆ ਜੀ।
ਪਰਮਾਤਮਾ ਦੀ।
ਬੰਦਾ ਕੌਣ ਹੈ ਜੀ?
ਦੇਖੋ, ਤੁਸੀਂ ਉੱਠਦੇ ਉੱਠਦੇ ਇਸ ਵੇਲੇ ਉੱਪਰ ਤੱਕ ਪਹੁੰਚ ਚੁੱਕੇ ਹੋ।
ਜ਼ਰੂਰ ਜੀ, ਬਿਲਕੁਲ, ਬਿਲਕੁਲ।
ਮੇਰਾ ਖਿਆਲ ਆ ਬਈ ਕੋਈ ਜਗ੍ਹਾ ਨਹੀਂ ਹੋਵੇ ਜਿਹੜੀ ਤੁਸੀਂ ਛੱਡੀ ਹੋਊ।
ਮੈਂ ਇੰਡੀਆ ਦੀ ਕੋਈ ਸਟੇਟ ਨਹੀਂ ਛੱਡੀ, ਜਿੱਦਾਂ ਕਿ ਨੇਪਾਲ ਦਾ ਬਾਰਡਰ ਧਾਮਪੁਰ ਸ਼ਹਿਰ ਪੈਂਦਾ, ਹਿਮਾਚਲ ਦੇ ਹਰ ਸ਼ਹਿਰ ਦੇ ਵਿੱਚ ਪ੍ਰੋਗਰਾਮ ਲਾ ਚੁੱਕਾ।
ਕਿਤੇ ਬਾਹਰ ਦਾ ਟੂਰ ਲਾਇਆ ਕਿ ਨਹੀਂ?
ਬਾਹਰ ਦਾ ਟੂਰ ਲਾਏ ਆ ਮੈਂ, ਲੇਕਿਨ ਜਿੱਥੇ ਮੇਰੀ ਤਮੰਨਾ ਸੀ ਉੱਥੇ ਨਹੀਂ ਜਾ ਸਕਿਆ, ਕਿਉਂਕਿ ਮੈਨੂੰ ਪ੍ਰਮੋਟਰ ਥੋੜ੍ਹੇ ਲਾਰੇਬਾਜ਼ ਮਿਲੇ। ਉਹ ਲਾਰਿਆਂ 'ਚ ਜ਼ਿਆਦਾ ਰੱਖਿਆ, ਸ਼ੋਅ ਲਾਉਂਦੇ ਰਹੇ, ਲੇਕਿਨ ਬਾਹਰ ਦੇ ਲਈ ਹੋ ਜਾਂਦਾ ਕਈ ਵਾਰੀ, ਕੋਈ ਐਸੀ ਗੱਲ ਨਹੀਂ। ਇੱਕ ਚੰਗੇ ਵੀ ਹੁੰਦੇ ਆ ਤੇ ਮੰਦੇ ਵੀ ਹੁੰਦੇ। ਇੱਕ ਖਾਨ ਖਾਨਾ ਤੋਂ ਸੁੱਚਾ ਰਾਮ ਬਹੁਤ ਇਟਾਲੀਅਨ ਦੇ ਪ੍ਰਮੋਟਰ ਸੀ, ਉਹਨਾਂ ਨੇ ਮੇਰੀ ਬੜੀ ਹੈਲਪ ਕੀਤੀ, ਮੇਰੇ ਲਈ ਬਹੁਤ ਪੈਸਾ ਲਾਇਆ ਬਾਹਰ ਲਿਜਾਣ ਲਈ। ਕੋਈ ਮੇਰੀ ਕਿਸਮਤ ਕਹਿ ਲਓ, ਉਸ ਵੇਲੇ ਮੈਂ ਨਹੀਂ ਜਾ ਸਕਿਆ, ਪਰ ਜਿੱਥੇ ਵੀ ਗਾਇਆ, ਬਹੁਤ ਸਰੋਤਿਆਂ ਦਾ ਮਾਣ ਸਤਿਕਾਰ ਮਿਲਿਆ, ਅੱਜ ਵੀ ਮਿਲ ਰਿਹਾ। ਮੈਂ ਸਾਰੇ ਸਰੋਤਿਆਂ ਦਾ ਆਪ ਦੇ ਚੈਨਲ ਰਾਹੀਂ, Doaba news 24 ਦੇ ਮਾਧਿਅਮ ਰਾਹੀਂ ਜਿੰਨੇ ਵੀ ਮੇਰੇ ਸੁਣਨ ਵਾਲੇ ਸਰੋਤੇ ਨੇ, ਸਾਰਿਆਂ ਦਾ ਬਹੁਤ ਧੰਨਵਾਦ ਹੈ, ਬਹੁਤ ਬਹੁਤ ਪਿਆਰ ਹੈ। ਜਿਹੜੇ ਮੈਨੂੰ ਇੰਨਾ ਪਿਆਰ ਕਰਦੇ ਨੇ, ਉਹਨਾਂ ਦਾ ਮੈਂ ਦੇਣ ਨਹੀਂ ਦੇ ਸਕਦਾ ਜੀ। Thank you.
ਸੋ ਗੱਲ ਹੈ ਜੀ, ਅਸੀਂ ਹਰ ਗਲੀ ਦੀ, ਹਰ ਕੋਨੇ ਦੀ ਖਬਰ ਅਸੀਂ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਤੁਸੀਂ ਦੇਖਦੇ ਰਹਿਣਾ Doaba news 24।
Thank you.